ਕਾਲੀਦਲ ਤੇ ਬੁਲਾਰੇ ਅਸ਼ਪੀ ਸਿੰਘ ਕਲੇਰ ਇੱਕ ਟਵੀਟ ਦੇ ਜ਼ਰੀਏ ਆਮ ਆਦੀ ਪਾਰਟੀ ਦੀ ਸਰਕਾਰ ਦੇ ਉੱਤੇ ਕਮੈਂਟ ਕਰਦੇ ਆ ਉਹ ਕਹਿੰਦੇ ਆ ਕਿ ਡੱਬਿਆਂ ਦੇ ਨਾਲ-ਨਾਲ ਇੰਜਨ ਦੇ ਵਿੱਚ ਨੁਕਸ ਹੈ ਇੰਜਨ ਬਦਲਣ ਦੀ ਜ਼ਰੂਰਤ ਹੈ ਮੈਂ ਤੁਹਾਨੂੰ ਦੱਸਣਾ ਚਾਹਣਾ ਸਾਡੇ ਤਾਂ ਡੱਬੇ ਵੀ ਠੀਕ ਨਹੀਂ ਸਾਡੇ ਤਾਂ ਇੰਜਨ ਵੀ ਠੀਕ ਹੈ ਇਹ ਕਿਸੇ ਇੱਕ ਪਰਿਵਾਰ ਦੇ ਡੱਬੇ ਨਹੀਂ ਹੈਗੇ ਇਹ ਲੋਕਾਂ ਦੁਆਰਾ ਚੁਣੇ ਹੋਏ ਡੱਬੇ ਨੇ ਇਹ ਲੋਕਾਂ ਦੁਆਰਾ ਚੁਣਿਆ ਹੋਇਆ ਇੰਜਨ ਹੈ ਇਹ ਉਹੀ ਇੰਜਨ ਅਤੇ ਡੱਬੇ ਨੇ ਜਿਨ੍ਹਾਂ ਨੇ ਪੰਜਾਬ ਵਿੱਚ ਮਾਫੀ ਨੂੰ ਰੱਖ ਪਾਈ ਹੈ ਗੈਂਗਸਟਰ ਨੂੰ ਨਾਕ ਪਾਈ ਹੈ ਨਸ਼ੇ ਨੂੰ ਨਾਕ ਪਾਈ ਹੈ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਹੈ ਹਸਪਤਾਲ ਖੋਲੇ ਨੇ ਔਰ ਚੰਗੇ ਜਿਹੜੇ ਸਕੂਲ ਖੋਲੇ ਨੇ ਜੇਕਰ ਸੱਚ ਪੁੱਛੋ ਨਾ ਜੇਕਰ ਇੰਜਨ ਦੇ ਵਿੱਚ ਨੁਕਸ ਹੈ ਤੇ ਜਾਂ ਇੰਜਨ ਬਦਲਣ ਦੀ ਜ਼ਰੂਰਤ ਹੈ ਤਾਂ ਉਹ ਤੁਹਾਨੂੰ ਬਦਲਣ ਦੀ ਜ਼ਰੂਰਤ ਹੈ ਪੂਰੀ ਦੁਨੀਆ ਨੂੰ ਪਤਾ ਹੈਗਾ ਕਿ ਅਕਾਲੀ ਦਲ 1920 ਦੇ ਵਿੱਚ ਜੋ ਬਣਿਆ ਹੋਇਆ ਇੱਕ ਮਾਨਮਤਾ ਜਿਸ ਦਾ ਇਤਿਹਾਸ ਸੀ ਜਦੋਂ ਦਾ ਤੁਹਾਡਾ ਇਹ ਇੰਜਨ ਉਸ ਦੇ ਅੱਗੇ ਲੱਗਿਆ ਤੇ ਅੱਜ ਉਹ ਇੱਕ ਪਰਿਵਾਰ ਦੀ ਪਾਰਟੀ ਹੋ ਕੇ ਰਹਿ ਗਈ ਹੈ ਸੱਚ ਪੁੱਛੋ ਨਾ ਜੇ ਅੱਜ ਅਕਾਲੀ ਦਲ ਨੂੰ 11 ਮੈਂਬਰੀ ਕਮੇਟੀ ਬਣਾਉਣੀ ਪੈ ਜਾਵੇ ਉਹ 11 ਮੈਂਬਰੀ ਕਮੇਟੀ ਬਣਾ ਨਹੀਂ ਸਕਦੀ ਇਹ ਉਹੀ ਇੰਜਨ ਹੈ ਤੁਹਾਡੇ ਕੋਲੇ ਜਿਸ ਇੰਜਨ ਦੀ ਬਦੌਲਤ ਪੰਜਾਬ ਦਾ ਤੁਸੀਂ ਬੇੜਾ ਗਰਖ ਕੀਤਾ ਪੰਜਾਬ ਦੇ ਵਿੱਚ ਗਲਤ ਨੀਤੀਆਂ ਦੇ ਨਾਲ ਔਰ ਆਪਣੇ ਫਾਇਦੇ ਦੇ ਲਈ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਲੈ ਕੇ ਆਏ ਪੰਜਾਬ ਦੇ ਵਿੱਚ ਗੈਂਗਸਟਰਵਾਦ ਪੈਦਾ ਹੋਇਆ ਪੰਜਾਬ ਦੇ ਵਿੱਚ ਮਾਫੀਆ ਚੱਲਿਆ ਔਰ ਪੰਜਾਬ ਦਾ ਸਿਸਟਮ ਤਹਸ ਨਹਿਸ ਹੋਇਆ ਸੋ ਕਲੇਰ ਸਾਹਿਬ ਦੂਜਿਆਂ ਦੇ ਉੱਤੇ ਪੱਥਰ ਸਿੱਟਣ ਤੋਂ ਪਹਿਲਾਂ ਆਪਦੇ ਘਰ ਵੱਲ ਦੇਖ ਲਈਦਾ ਹੁੰਦਾ ਸੋ ਇੰਜਨ ਬਦਲਣ ਦੀ ਲੋੜ ਆਮ ਆਦੀ ਪਾਰਟੀ ਨੂੰ ਨਹੀਂ ਇੰਜਨ ਬਦਲਣ ਦੀ ਜੇਕਰ ਲੋੜ ਹੈ ਸਭ ਇਕੱਲੇ ਜਾਣੇ